ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ Instagram page ਦੇ ਉੱਤੇ, ਤੇ ਨਾਲ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Facebook ਦੇ ਉੱਤੇ ਵੀ। ਤੇ ਅੱਜ ਦੇ ਸੂਟ ਜਿਹੜੇ ਰਹਿਣ ਵਾਲੇ ਆ ਆਪਣੇ ਕੋਲ, ਇਹ ਆਉਣਗੇ ਜੇ ਸਾਰੇ ਹੀ ਔਰਗੈਂਜਾ ਦੇ ਵਿੱਚ। ਬੜੇ ਸ਼ਾਨਦਾਰ ਹੈਵੀ ਸੂਟ ਨੇ, ਪਾਰਟੀ ਵੇਅਰ ਸੂਟ ਨੇ। ਆਓ ਤੁਹਾਨੂੰ ਕਰਾਵਾਂ ਚੈੱਕ। ਤੇ ਇਹਨਾਂ ਦੇ ਰੇਟ ਜਿਹੜੇ ਜੇ ਉਹ ਵੀ ਬੜੇ ਟੌਪ ਦੇ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਜੇ। ਸੂਟ ਬਹੁਤ ਸੋਹਣੇ ਨੇ, ਡਿਜ਼ਾਈਨ ਕਨਸੈਪਟ ਵੇਖਿਓ ਤੁਸੀਂ, ਚੈੱਕ ਕਰਿਓ। ਇਹ ਆਨਲਾਈਨ ਇੰਸਟਾਗ੍ਰਾਮ ਪੇਜਾਂ ਦੇ ਉੱਤੇ ਬਹੁਤ ਜ਼ਿਆਦਾ ਡਿਜ਼ਾਈਨ ਜਿਹੜੇ ਨੇ ਵਾਇਰਲ ਨੇ ਤੇ ਉਹੀ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਬੜੇ ਸੋਹਣੇ ਸੂਟ ਨੇ, 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ। ਸਾਰਾ ਫਰੰਟ ਜਿਹੜਾ ਇਹਦਾ ਹੈਵੀ ਬਣਿਆ ਆ, ਤੁਸੀਂ ਵੇਖ ਸਕਦੇ ਜੇ। ਵਰਕ ਬਹੁਤ ਸ਼ਾਨਦਾਰ, ਇਹਦੇ ਵਿੱਚ ਤਿੱਲੇ ਦਾ ਵਰਕ ਵੀ ਆ ਤੇ ਪਲੱਸ ਇਹਦੇ ਵਿੱਚ ਥ੍ਰੈਡ ਦਾ ਵਰਕ ਵੀ ਆ। ਤੇ ਇਧਰੋਂ ਛੋਟੀਆਂ ਛੋਟੀਆਂ ਬੂਟੀਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਡਿਜ਼ਾਈਨ ਦੇ, ਬਹੁਤ ਪਿਆਰਾ ਜਿਹੜਾ ਕਨਸੈਪਟ ਬਣਾਇਆ। ਇਹਦਾ ਕਲਰ ਆਊਗਾ ਇਹਦਾ ਆਫ ਵਾਈਟ ਤੇ ਇਹ ਨਾਲ ਇਹਦੇ ਹੈਗਾ ਜੇ ਡਿਜ਼ਾਈਨ ਬਾਹਾਂ ਦਾ। ਇਹਨੂੰ ਤੁਸੀਂ ਬਾਹਾਂ ਦੇ ਉੱਪਰ ਲਿਆ ਸਕਦੇ ਜੇ, ਚਾਹੇ ਤੁਹਾਡੇ ਪੌਂਚਿਆਂ ਤੇ ਵੀ ਲਿਆਉਣਾ ਹੋਵੇ ਤਾਂ ਲੈ ਕੇ ਆ ਸਕਦੇ ਜੇ, ਆਪਸ਼ਨਲ ਹੈ ਤੁਹਾਡੇ ਲਈ। ਤੇ ਇਹ ਹੈਗਾ ਜੇ ਔਰਗੈਂਜਾ ਦੇ ਵਿੱਚ ਸੂਟ ਤੇ ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ। ਤੇ ਰੇਟ ਇਹਦਾ ਜਿਹੜਾ ਤੁਹਾਨੂੰ ਆਪਾਂ ਦੇਣਾ ਆ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਰੇਟ ਤੇ ਜਿਹੜੇ ਇਹ ਸੂਟ ਦਾ ਰੇਟ ਜੇ ਉਹ ਤੁਹਾਨੂੰ ਮਿਲੂਗਾ ਸਿਰਫ 745 ਰੁਪਏ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। 750 ਰੁਪਏ ਦਾ ਸੂਟ ਜੇ, ਹੈਵੀ ਪਾਰਟੀ ਵੇਅਰ, ਚੈਲੰਜ ਵਾਲਾ ਰੇਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਜੇ ਡਿਜ਼ਾਈਨ ਜੇ। ਦੁਪੱਟਾ ਵੀ ਸਾਰਾ ਹੈਵੀ ਬਣਿਆ ਜੇ ਇਹਦਾ, ਚੈੱਕ ਕਰ ਲਿਓ। ਆ ਲਓ ਜੀ, ਦੁਪੱਟਾ ਜਿਹੜਾ ਆਊਗਾ ਜੇ 2, 2.25 ਮੀਟਰ ਦੀ ਕੱਟ ਦੇ ਨਾਲ ਜੇ। ਗਰਲਿਸ਼ ਲੁੱਕ ਦੇ ਵਿੱਚ ਨੇ ਦੁਪੱਟੇ, ਗਰਲਿਸ਼ ਸੂਟ ਨੇ। ਔਰਗੈਂਜਾ ਦਾ ਬੇਸ ਜੇ, ਬਹੁਤ ਜ਼ਿਆਦਾ ਸੋਹਣੀ ਵਿਸਕੋਸ ਔਰਗੈਂਜਾ। ਇਹ ਸੂਟ ਜੇ ਆਪ ਆਪਾਂ ਰੈਡੀ ਕਰਦੇ ਆ, ਆਪਾਂ ਕੱਪੜਾ ਲੈ ਕੇ, ਤਾਂ 2000 ਤੋਂ ਘੱਟ ਸੂਟ ਰੈਡੀ ਨਹੀਂ ਹੁੰਦਾ। ਆਪਾਂ ਤੁਹਾਨੂੰ ਪੂਰਾ ਬਣਿਆ ਬਣਾਇਆ suit with dupatta, embroidery plus suit ਦੇ ਉੱਤੇ ਵਰਕ ਸਾਰਾ ਇੰਨਾ ਜਿਹੜਾ ਤੁਹਾਨੂੰ ਦੇਣ ਡਏ ਆ ਆਪਾਂ ਸਿਰਫ ਤੇ ਸਿਰਫ 745 ਰੁਪਈਆਂ ਦੇ ਨਾਲ। ਸ਼ਿਪਿੰਗ ਫ੍ਰੀ ਦਵਾਂਗੇ। ਕਲਰ ਦਵਾਂਗੇ ਤੁਹਾਨੂੰ ਇਹਦੇ ਵਿੱਚ ਆਪਾਂ ਦੋ, ਬਲੈਕ ਐਂਡ ਵਾਈਟ। ਬੜੇ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਸ਼ਾਨਦਾਰ ਕਲਰ ਨੇ। ਬਲੈਕ ਜਿਹੜਾ ਸੂਟ ਜੇ ਤੁਸੀਂ ਉਹ ਵੀ ਚੈੱਕ ਕਰਿਓ। ਇੰਨੇ ਜ਼ਿਆਦਾ ਵਰਕ ਦਾ ਪ੍ਰਾਈਸ ਜਿਹੜਾ ਆ ਉਹ 1500, 2000 ਰੁਪਈਆ ਸਿਰਫ ਵਰਕ ਦਾ ਪ੍ਰਾਈਸ ਆ ਤੇ 800, 1000 ਦਾ ਕੱਪੜਾ ਜਿਹੜਾ ਉਹ ਵੱਖਰਾ। ਤੇ ਇਹ ਆਪਾਂ ਤੁਹਾਨੂੰ ਸੋਹਣਾ ਜਿਹਾ ਸੂਟ ਤੇ ਹੈਵੀ ਜਿਹਾ ਡਿਜ਼ਾਈਨ ਜਿਹੜਾ ਦੇ ਦੇਣਾ ਆ, ਸਿਰਫ ਤੇ ਸਿਰਫ ਅੱਜ ਦੀ ਵੀਡੀਓ ਦੇ ਵਿੱਚ ਹੀ ਮਿਲੂਗਾ ਤੁਹਾਨੂੰ 745 ਰੁਪਈਆਂ ਦਾ ਸੂਟ। ਆਲ ਓਵਰ 5 ਮੀਟਰ ਦੇ ਨਾਲ ਜੇ ਔਰਗੈਂਜਾ ਦਾ ਸੂਟ, ਵਿਸਕੋਸ ਔਰਗੈਂਜਾ, ਬੜੀ ਫਾਈਨ ਤੇ ਸੁਪਰ ਕੁਆਲਿਟੀ ਜੇ। ਇਹਦਾ ਚੈੱਕ ਕਰ ਲਿਓ ਬਾਹਾਂ ਦਾ ਡਿਜ਼ਾਈਨ ਜਾਂ ਇਹਦਾ ਪੌਂਚਿਆਂ ਦਾ ਡਿਜ਼ਾਈਨ ਕੁਛ ਵੀ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਆਊਗਾ ਜੇ 2, 2.25 ਮੀਟਰ ਦੀ ਕੱਟ ਦੇ ਨਾਲ। ਤੇ ਦੁਪੱਟੇ ਦੇ ਉੱਪਰ ਵੀ ਜਿਹੜਾ ਜੇ ਇਹਦੇ ਸਾਰੇ ਹੀ ਹੈਗਾ ਜੇ ਵਰਕ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਔਰਗੈਂਜਾ ਬੇਸ ਦੇ ਵਿੱਚ। ਦੁਪੱਟੇ ਦੇ ਉੱਤੇ ਵੀ ਸਾਰੀਆਂ ਬੂਟੀਆਂ ਜਿਹੜੀਆਂ ਜੇ ਪੂਰੀਆਂ ਘੈਂਟ ਬਣੀਆਂ ਜੇ। ਇਹਨਾਂ ਦਾ ਰੇਟ ਜਿਹੜਾ ਜੇ ਸਿਰਫ ਆਪਣੇ ਕੋਲ ਹੈਗਾ ਜੇ ਅੱਜ ਦੀ ਵੀਡੀਓ ਦੇ ਵਿੱਚ 745 ਰੁਪਈਆਂ ਦਾ ਸੂਟ ਜੇ, 5 ਮੀਟਰ ਆਲ ਓਵਰ।
ਤੇ ਆ ਲਓ ਜੀ, ਚੈੱਕ ਕਰਿਓ। ਅੱਜ ਦੀ ਵੀਡੀਓ ਜਿਹੜੀ ਹੋਣ ਵਾਲੀ ਆ ਔਰਗੈਂਜਾ ਸੂਟਾਂ ਦੀ ਜੇ, ਸਪੈਸ਼ਲ ਪਾਰਟੀ ਵੀਅਰ ਸੂਟਾਂ ਦੀ ਜੇ, ਤੇ ਰੇਟ ਜਿਹੜਾ ਜੇ ਉਹ ਤੁਹਾਨੂੰ ਆਪਾਂ ਦੇਣੇ ਆ, ਕਹਿ ਲਓ ਕਿ ਅੱਜ ਫ੍ਰੀ ਦੇ ਭਾਅ ਅੱਧੇ ਮੁੱਲ ਦੇ ਸੂਟ ਤੁਹਾਨੂੰ ਦੇ ਦੇਣੇ ਆਪਾਂ ਹੈਵੀ ਡਿਜ਼ਾਈਨਾਂ ਦੇ। ਆ ਲਓ ਜੀ, ਇਹ ਆ ਗਿਆ ਜੀ ਬਹੁਤ ਸ਼ਾਨਦਾਰ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜੇ ਤੇ ਬਹੁਤ ਸੋਹਣਾ ਸੂਟ ਆ, ਸਾਰਾ ਤਿੱਲੇ ਦੀ ਕਢਾਈ ਦੇ ਨਾਲ ਜੇ। ਇਧਰੋਂ ਬਾਹਾਂ ਦੇ ਉੱਪਰ ਵੀ ਸਾਰੇ ਇਹਦੇ ਵਰਕ ਤੁਸੀਂ ਵੇਖ ਸਕਦੇ ਜੇ, ਹੈਵੀ ਜਿਹਾ 5 ਮੀਟਰ ਦੀ ਕੱਟ ਦੇ ਨਾਲ ਜੇ ਔਰਗੈਂਜਾ ਦਾ ਸੂਟ ਤੇ ਪਲੱਸ ਇਹਦੇ ਨਾਲ ਜੇ ਔਰਗੈਂਜਾ ਦਾ ਹੀ ਦੁਪੱਟਾ। ਤੇ ਇਸ ਸੂਟ ਦਾ ਪ੍ਰਾਈਸ ਜਿਹੜਾ ਰਹਿਣ ਵਾਲਾ ਆ ਅੱਜ ਦਾ, ਇਹ ਹੈਗਾ ਜੇ 875 ਰੁਪਏ। ਸ਼ਿਪਿੰਗ ਹੈਗੀ ਜੇ ਫ੍ਰੀ ਇਹਦੇ ਉੱਤੇ। ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਜੇ 875 ਰੁਪਈਆਂ ਦੇ ਨਾਲ। ਪਹਿਲੇ ਦੋ ਸੂਟ ਜਿਹੜੇ ਤੁਸੀਂ ਵੇਖੇ 745 ਰੁਪਈਆਂ ਦੇ ਨਾਲ ਸੀ, ਇਹ ਵਾਲਾ ਜਿਹੜਾ ਜੇ ਇਹ ਆ ਗਿਆ 875 ਰੁਪਈਆਂ ਦੇ ਨਾਲ। ਇਹਦੇ ਵਿੱਚ ਕਲਰ ਆ ਗਿਆ ਜੇ, ਡਿਜ਼ਾਈਨ ਆ ਗਿਆ ਜੇ ਚੇਂਜ ਤੇ ਕਲਰ ਆ ਗਿਆ ਜੇ ਮੋਰ ਪੰਖੀਆ। ਲਓ ਜੀ, ਸੁਪਰ ਡੁਪਰ ਹਿੱਟ ਕਲਰ ਜੇ, ਇੰਡੀਗੋ ਸ਼ੇਡ ਵੀ ਇਹਨੂੰ ਕਹਿ ਦਿੰਦੇ ਆ, ਇੰਡੀਗੋ ਕਲਰ ਵੀ ਕਹਿ ਦਿੰਦੇ ਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਜੇ, ਤਿੱਲੇ ਦਾ ਵਰਕ ਆ, ਥ੍ਰੈਡ ਵਰਕ ਆ ਤੇ ਕੱਪੜਾ ਹੈਗਾ ਜੇ ਵਿਸਕੋਸ ਔਰਗੈਂਜਾ, ਬਹੁਤ ਪਿਆਰੀ ਔਰਗੈਂਜਾ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਰੇਟ ਦਵਾਂਗੇ ਆਪਾਂ ਤੁਹਾਨੂੰ ਇਹਦਾ ਸਿਰਫ 875 ਰੁਪਏ, ਸ਼ਿਪਿੰਗ ਦਵਾਂਗੇ ਤੁਹਾਨੂੰ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੇ ਦੁਪੱਟਾ ਇਹਦੇ ਨਾਲ ਆਊਗਾ ਜੇ ਹੈਵੀ ਔਰਗੈਂਜਾ ਦਾ ਬਣਿਆ, ਦੁਪੱਟੇ ਦੇ ਟੂ ਸਾਈਡ ਜਿਹੜਾ ਜੇ ਸਾਰਾ ਵਰਕ ਜੇ। ਆ ਲਓ ਜੀ, ਚੈੱਕ ਕਰ ਲਓ ਸਟਾਕ ਨੂੰ, ਸਕਰੀਨਸ਼ਾਟ ਲੈ ਲਿਓ ਤੇ ਆਪਣੇ WhatsApp number ਤੇ ਤੁਸੀਂ ਮੇਰੇ ਤੇ ਭੇਜ ਸਕਦੇ ਜੇ ਤੇ ਆਰਡਰ ਜਿਹੜੇ ਜੇ ਆਪਣੇ ਬੁੱਕ ਕਰ ਸਕਦੇ ਜੇ। ਆ ਲਓ ਜੀ, ਆ ਵੀ ਸੂਟ ਜਿਹੜੇ ਨੇ ਇਹਨਾਂ ਦੀ ਵੀ ਰੇਂਜ ਜਿਹੜੀ ਜੇ ਇਹ ਥੋੜ੍ਹੀ ਜਿਹੀ ਪਲੱਸ ਜਾਊਗੀ, ਪਰ ਕੁਆਲਿਟੀ ਦੇ ਤੁਹਾਨੂੰ ਡਿਜ਼ਾਈਨ ਜਿਹੜਾ ਦਵਾਂਗੇ ਹੈਵੀ, ਸੁਪਰ ਤੋਂ ਵੀ ਉੱਪਰ ਦਾ ਡਿਜ਼ਾਈਨ ਹੋਊਗਾ ਜੇ। ਕੁਆਲਿਟੀ ਜਿਹੜੀ ਆ ਉਹ ਵੀ ਜ਼ਬਰਦਸਤ ਹੋਊਗੀ। ਚੈੱਕ ਕਰਿਓ, ਲਾਈਟ ਲਵੈਂਡਰ ਸ਼ੇਡ ਦੇ ਵਿੱਚ ਜੇ ਸੂਟ, ਸਾਰਾ ਹੀ ਇਹਦੇ ਆਊਗਾ ਫਰੰਟ ਦੇ ਵਿੱਚ ਵਰਕ, ਇਹਦੇ 'ਚ ਤਿੱਲੇ ਦਾ ਵਰਕ ਜੇ ਤੇ ਪਲੱਸ ਇਹਦੇ ਵਿੱਚ ਹੈਗਾ ਜੇ ਥ੍ਰੈਡ ਵਰਕ। ਤੇ ਸਾਰੇ ਜਿਹੜੇ ਸੂਟ ਨੇ ਹੈਵੀ ਪਾਰਟੀ ਵੀਅਰ ਆਉਣਗੇ ਤੇ ਨਾਲ ਇਹਦੇ ਆਊਗੀ ਜੇ ਮਸਲੀਨ ਦੀ ਬਾਟਮ। ਮਸਲੀਨ ਦੀ ਬਾਟਮ ਦੇ ਉੱਤੇ ਵਰਕ ਬਹੁਤ ਸ਼ਾਨਦਾਰ ਜੇ, ਤੁਸੀਂ ਕੱਪੜਾ ਵੇਖ ਸਕਦੇ ਜੇ, ਬਹੁਤ ਸੋਹਣਾ ਜੇ, ਬਹੁਤ ਪਿਆਰਾ ਜਿਹਾ ਡਿਜ਼ਾਈਨ ਆ। ਤੇ ਨਾਲ ਇਹਦੇ ਆ ਜਾਊਗਾ ਜੇ ਦੁਪੱਟਾ, ਤੇ ਦੁਪੱਟੇ ਦੇ ਉੱਤੇ ਜਿਹੜਾ ਜੇ ਇਹਦੇ ਸਾਰਾ ਜਿਹੜਾ ਵਰਕ ਆ ਬਹੁਤ ਸ਼ਾਨਦਾਰ, ਟੂ ਸਾਈਡ ਕੱਟ ਵਰਕ ਤੇ ਪਲੱਸ ਇਹਦੇ ਨਾਲ ਤਿੱਲੇ ਦਾ ਵਰਕ ਜੇ। ਤੇ ਇਹ ਸੂਟ ਦਾ ਰੇਟ ਜਿਹੜਾ ਰਹਿਣ ਵਾਲਾ ਜੇ ਉਹ ਅੱਜ ਦੀ ਵੀਡੀਓ ਦੇ ਵਿੱਚ ਇਹਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ 890 ਰੁਪਏ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਤੁਸੀਂ ਮੰਗਵਾ ਲਿਓ। ਸਿੰਗਲ ਸੂਟ ਜਿਹੜਾ ਜੇ ਤੁਸੀਂ ਆਰਡਰ ਕਰ ਸਕਦੇ ਜੇ ਸਾਡੇ ਕੋਲ। ਤੇ ਆ ਲਓ ਜੀ, ਆ ਵੀ ਕਰਿਓ ਡਿਜ਼ਾਈਨ ਚੈੱਕ। ਇਹ ਵੀ ਬੜੀ ਮੁਸ਼ਕਲ ਦੇ ਨਾਲ ਸੂਟ ਜਿਹੜੇ ਮਿਲਣ ਡਏ ਜੇ ਤੇ ਡਿਜ਼ਾਈਨ ਜਿਹੜੇ ਜੇ ਚੇਂਜ ਹੋ ਹੋ ਕੇ ਆਉਣ ਡਏ ਆ। ਆ ਲਓ, ਕਲਰ ਚੈੱਕ ਕਰ ਲਓ ਤੇ ਨਾਲ ਹੀ ਇਹਨਾਂ ਸੂਟਾਂ ਦਾ ਵਰਕ ਜਿਹੜਾ ਜੇ ਉਹ ਵੀ ਤੁਸੀਂ ਚੈੱਕ ਕਰਿਓ। ਇਹ ਹੈਗੀ ਜੇ ਸ਼ਰਟ ਇਹਦੀ ਔਰਗੈਂਜਾ ਦੀ ਤੇ ਬਾਟਮ ਆਊਗੀ ਜੇ ਇਹਦੇ ਨਾਲ ਮਸਲੀਨ ਦੀ ਤੇ ਬਾਟਮ ਦੇ ਉੱਤੇ ਵਰਕ ਵੇਖੋ ਕਿੰਨਾ ਸ਼ਾਨਦਾਰ ਆ। 2.5-2.5 ਮੀਟਰ ਦੀ ਕੱਟ ਦੇ ਨਾਲ ਸੂਟ ਜੇ ਤੇ ਦੁਪੱਟਾ ਜਿਹੜਾ ਜੇ ਉਹ 2, 2.25 ਮੀਟਰ ਦੀ ਕੱਟ ਦੇ ਨਾਲ ਜੇ। ਦੁਪੱਟਾ ਵੀ ਹੈਵੀ ਸਾਰਾ ਬਣਿਆ ਜੇ, ਕੱਟ ਵਰਕ ਦਾ ਡਿਜ਼ਾਈਨ ਹੈ ਦੁਪੱਟੇ ਤੇ ਵੀ। ਤੇ ਆਹ ਚੈੱਕ ਕਰਿਓ, ਸੂਟਾਂ ਦੀ ਲੈਂਥ ਜਿਹੜੀ ਜੇ ਉਹ 41 ਤੋਂ 42 ਜਿਹੜੀ ਜੇ ਉਹ ਰੈਡੀ ਹੋ ਜਾਂਦੀ ਜੇ। ਤੇ ਰੇਟ ਇਹਨਾਂ ਦਾ ਜਿਹੜਾ ਜੇ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਸੂਟਾਂ ਦਾ ਰੇਟ ਹੈਗਾ ਜੇ ਸਿਰਫ 890 ਰੁਪਏ। ਤੇ ਆਹ ਲਓ ਜੀ, ਆ ਵੀ ਕਰਿਓ ਚੈੱਕ। ਵਿਸਕੋਸ ਔਰਗੈਂਜਾ ਦਾ ਸੂਟ, ਬਹੁਤ ਪਿਆਰਾ ਜਿਹਾ ਸੂਟ ਜੇ। ਤੇ ਇਹ ਵੀ ਆਪਾਂ ਤੁਹਾਨੂੰ ਦੇਵਾਂਗੇ ਬੜੇ ਸੋਹਣੇ ਡਿਜ਼ਾਈਨ ਦੇ ਨਾਲ ਤੇ ਬੜੀ ਸੋਹਣੀ ਲੁੱਕ ਦੇ ਨਾਲ ਤੇ ਓਨਾ ਹੀ ਪਿਆਰਾ ਜਿਹੜਾ ਕਲਰ ਇਹਦਾ। ਨਾਲ ਇਹਦੇ ਆ ਗਿਆ ਜੀ ਪਿੰਕ ਸ਼ੇਡ ਦਾ ਬਹੁਤ ਜ਼ਿਆਦਾ ਤਿੱਲੇ ਦਾ ਤੇ ਵਰਕ ਨਾਲ ਥ੍ਰੈਡ ਦਾ ਵਰਕ ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਵੀ ਆਊਗੀ ਮਸਲੀਨ ਦੀ, ਆ ਰਹੀ ਜੀ। ਤੇ ਇਹ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਇਹਦੇ ਉੱਤੇ, ਪੇਮੈਂਟ ਰਹੂਗੀ ਜੀ ਇਹਨਾਂ ਦੇ ਵਿੱਚ ਆਨਲਾਈਨ ਤੇ ਐਡਵਾਂਸ। ਚੈੱਕ ਕਰ ਲਿਓ, ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ। ਤੇ ਆ ਲਓ ਜੀ, ਇਹ ਵੀ ਤੁਹਾਨੂੰ ਆਪਾਂ ਦਵਾਂਗੇ ਸਿਰਫ ਤੇ ਸਿਰਫ 890 ਰੁਪਈਆਂ ਦੇ ਨਾਲ। ਤੇ ਇਹ ਹੀ ਜੇ ਸਾਡੇ ਕੋਲ ਅੱਜ ਦੀ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟ ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਮੰਗਵਾ ਸਕਦੇ ਜੇ। ਤੇ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਹੈ ਇਹਨਾਂ ਦੇ ਵਿੱਚ। ਰੇਟ ਤੁਹਾਨੂੰ ਮੈਂ ਸਾਰੇ ਵੀਡੀਓ ਦੇ ਵਿੱਚ ਦੱਸ ਦਿੱਤੇ ਆ। ਬਾਕੀ ਆਰਡਰ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਫੋਨ ਮੈਸੇਜ ਕਰਕੇ ਕਨਫਰਮ ਕਰਾ ਲਿਓ। ਜੇ ਕੋਈ ਵੀ ਪੁੱਛਣਾ ਦੱਸਣਾ ਹੋਊਗਾ ਤੇ ਹੱਥ ਬੰਨ੍ਹ ਕੇ ਬੇਨਤੀ ਜੇ ਮੇਰੀ ਕਿ ਚੇਂਜ ਐਕਸਚੇਂਜ ਵਾਲੀ ਪਾਲਿਸੀ ਨਹੀਂ ਜੇ ਹੈਗੀ। ਆਰਡਰ ਕਰਨ ਤੋਂ ਪਹਿਲਾਂ ਪੂਰੀ ਤਸੱਲੀ ਕਰ ਸਕਦੇ ਜੇ ਤੁਸੀਂ। ਵੀਡੀਓ ਕਾਲ ਤੇ ਵੇਖਣਾ, ਵੀਡੀਓ ਕਾਲ ਤੇ ਵੇਖ ਲਿਓ, ਆਨਲਾਈਨ ਮੰਗਾਉਣਾ, ਆਨਲਾਈਨ ਮੰਗਾ ਲਿਓ, ਦੁਕਾਨ ਤੇ ਆਉਣਾ, ਦੁਕਾਨ ਤੇ ਆ ਜਾਇਓ। ਜੀ ਆਇਆਂ ਨੂੰ। ਤੇ ਬਾਕੀ ਫੇਰ ਨਵੀਆਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ।